ਹਾਂਜੀ ਦੋਸਤੋ, ਜੈ ਸਾਈਂ ਜੀ ਦੀ ਸਾਰੀ ਸੰਗਤ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ। ਇਹ ਦੋਸਤੋ ਖਾਸ NRI ਮੇਰੇ ਵੀਰਾਂ ਵਾਸਤੇ ਔਰ ਭੈਣਾਂ ਵਾਸਤੇ ਵੀਡੀਓ ਆ। ਬਾਕੀ ਜਿਸ ਤਰ੍ਹਾਂ ਮੇਰੇ ਵੀਰ ਜਾਂ ਭੈਣਾਂ ਆਰਡਰ ਪਾ ਕੇ ਮੁੜ ਕੇ ਮੈਸੇਜ ਕਰਦੇ ਨੇ ਵੀ ਸਰ ਜਲਦੀ ਭੇਜ ਦਿਓ ਮੈਡੀਸਨ, ਮੇਰੀ ਇੱਕ ਬੇਨਤੀ ਨੂੰ ਪ੍ਰਵਾਨ ਕਰਿਓ ਦੋਸਤੋ। ਜੇ ਆਪਾਂ ਵੀ ਉਹਨਾਂ ਹਕੀਮਾਂ ਵਾਂਗੂ ਜਿਸ ਤਰ੍ਹਾਂ ਬਣਾ ਕੇ ਪੰਜਾਂ ਸੱਤਾਂ ਜੜੀਆਂ ਦਾ ਪਾਊਡਰ ਬਣਾ ਕੇ ਲਿਫਾਫੇ ਦੇ ਵਿੱਚ ਬੰਨ੍ਹ ਕੇ ਭੇਜ ਦਿਓ, ਨਾ ਤੁਹਾਨੂੰ ਖਾਣ ਦੀ ਡੋਜ਼ ਦਾ ਪ੍ਰੋਪਰ ਪਤਾ ਲੱਗੇ ਕਿੰਨੀ ਖਾਣੀ ਕਿੰਨੀ ਨਹੀਂ ਲੈਣੀ। ਬਾਕੀ ਦੋਸਤੋ ਕਾਹਲੇ ਨਾ ਪਿਆ ਕਰੋ, ਕਿਉਂਕਿ ਕੋਈ ਵੀ ਆਪਾਂ ਸਮੱਗਰੀ ਬਣਾਉਣੀ ਹੁੰਦੀ ਆ, ਕੋਈ ਵੀ ਨੁਸਖਾ ਬਣਾਉਣਾ ਹੁੰਦਾ ਵਾ, ਬਾਕੀ ਸਪੈਸ਼ਲ ਜੇ ਕਿਸੇ ਵੀਰ ਦੀ ਡਿਮਾਂਡ ਹੁੰਦੀ ਆ, ਆਪਾਂ ਉਹ ਵੀਡੀਓ ਆਪਾਂ ਪੇਜ ਤੇ ਅਪਲੋਡ ਕਰ ਦਿੰਨੇ ਆ। ਬਾਕੀ ਜਿੰਨੇ ਵੀ ਨੁਸਖੇ ਜਿਸ ਤਰ੍ਹਾਂ ਹੁਣ NRI ਭਰਾਵਾਂ ਵਾਸਤੇ ਜਦੋਂ ਮਰਜ਼ੀ ਤੁਸੀਂ ਆਪਣਾ, ਕਿਉਂਕਿ ਹੁਣ ਕੁਝ ਇਦਾਂ ਦੀਆਂ ਕੰਟਰੀਆਂ ਹੈਗੀਆਂ ਜਿੱਥੇ ਡੇ ਨਾਈਟ ਦਾ ਹੀ ਫਰਕ ਆਪਣੇ। NRI ਭਰਾ ਜਿੰਨੇ ਵੀ ਮੇਰੇ ਵੀਰ ਜਾਂ ਭੈਣਾਂ ਵਾ, ਤੁਸੀਂ ਕਿਸੇ ਵੀ ਟਾਈਮ ਮੈਸੇਜ ਕਰ ਸਕਦੇ ਜੋ। ਬਾਕੀ ਥੋੜਾ ਵੇਟ ਕਰਿਆ ਕਰੋ, ਮੈਸੇਜ ਦਾ ਰਿਪਲਾਈ ਤੁਹਾਨੂੰ ਜ਼ਰੂਰ ਮਿਲੇਗਾ। ਜੈ ਦਾਤਿਆਂ ਦੀ, ਜੈ ਸਾਈਆਂ ਦੀ।